ਸ਼ਕਰਪੁਰੀਏ ਸ਼ਾਦੀ ਦੇ ਨਾਲ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਭੂਰੀਆ ਸ਼ੀਸ਼ਰ ਤੇ ਦੂਜੇ ਪਾਸੇ ਸ਼ੀਲੂ, ਸ਼ੀਲੂ ਤੇ ਭੂਰੀਆ, ਸ਼ੀਲੂ ਤੇ ਭੂਰੀਆ। ਬਲਰਾਜ ਸੰਘੇ ਹੁਣੀ ਪੁੱਜੇ ਹੋਏ ਨੇ, ਮਨਵੀਰ ਹੁਣੀ ਪੁੱਜੇ ਹੋਏ ਆ, ਹਰਮੀਤ ਦੇ ਨਾਲ ਯਾਰੀਆਂ ਪੱਕੀਆਂ ਨੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਨਾਥ, ਨਾਥ ਸ਼ੀਲੂ ਤੇ ਨਾਥ, ਸ਼ੀਲੂ ਤੇ ਨਾਥ, ਸ਼ੀਲੂ ਤੇ ਨਾਥ।
ਓ ਭੰਗੜਾ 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 ਪੈਂਦਾ, ਧਲੇਰ ਚ ਭੰਗੜਾ ਪੈਂਦਾ। ਅੱਜ ਦੁਨੀਆ ਕਹਿੰਦੇ ਖੁਸ਼।
ਮਲੇਰਕੋਟਲੇ ਦੇ ਵਿੱਚ ਤੇ ਲੋਕੀ ਕਹਿੰਦੇ ਆ ਵੀ ਅਸੀਂ ਖੇਡਾਂ ਵੇਖਣ ਚੱਲੇ ਆ। ਅੱਜ ਵੀ ਇਹ ਰਿਵਾਜ ਹੈ ਵੀ ਖੇਡਾਂ ਕਹਿੰਦੇ ਆ ਟੂਰਨਾਮੈਂਟ ਨੂੰ, ਇਹ ਸਤਿਕਾਰ ਹੈ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਭੂਰੀਆ ਸ਼ੀਸ਼ਰ ਔਰ ਸ਼ੀਲੂ ਹਰਿਆਣਾ, ਭੂਰੀਆ ਸ਼ੀਸ਼ਰ ਤੇ ਸ਼ੀਲੂ ਹਰਿਆਣੇ ਵਾਲਾ। ਰੱਬ ਪੁਆਇੰਟ ਜਾਫੀ ਦਾ ਜਿਹੜਾ ਪਹਿਲਾ ਨੰਬਰ ਸੀਗਾ ਉਹ ਰੇਡਰ ਨੂੰ ਮਿਲਿਆ। ਆਹ ਨੰਬਰ ਜਿਹੜਾ।
ਹਰ ਇੱਕ ਨੰਬਰ ਬੱਬਲ ਬਾਈ, ਬਲਰਾਜ ਸੰਘਾ, ਇੰਦਰਜੀਤ ਧੁੱਗਾ ਕਹਿੰਦੇ ਵੀ 10,000 ਦਾ। ਲੈ ਵੀ ਪਹਿਲੇ ਛੇੜ ਕਹਾਣੀ।
ਆ ਮੁੰਡਾ 20 ਸਾਲਾਂ ਦਾ ਸੀਗਾ ਜਦੋਂ ਯੂਰਪ ਖੇਡ ਆਇਆ, ਅੱਜ ਕੱਲ ਧੰਨ ਧੰਨ ਕਰਾਉਂਦਾ। ਆ ਵੇਖਦਾ ਸ਼ੀਲੂ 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 ਸਰਾ ਗੱਭਰੂਆ।
ਓ ਸਿਰਾ ਓ ਗੱਭਰੂਆ, ਓ ਕਿੱਦਾਂ ਧਲੇਰ ਵਾਲਿਓ।
ਇਹ ਸ਼ੀਲੂ ਹੈ, ਇਹ ਅੱਜ ਕੱਲ ਉਹ ਗੱਲਾਂ ਬਣਾਉਂਦਾ ਹੈ।
ਆਓ ਜੀ ਕਰਾਂ ਅੱਜ ਦੇ ਟੂਰਨਾਮੈਂਟ ਦੇ ਦੋ ਬੁਲਟ, ਇੱਕ ਜਿੱਤਿਆ ਰਵੀ ਕੈਲਰਮ ਨੇ, ਇੱਕ ਜਿੱਤਿਆ ਇਲੂ ਇਲੂ ਨੇ।
ਇਹਦਾ ਕੌਡੀ ਕੱਪ ਹੋਇਆ ਹੈ। ਇਹਦੇ ਪਹੀੜ ਤੋਂ ਕੁਝ ਭਰਾ ਸਾਡੇ ਜਿਹੜੇ ਆਏ ਸੀਗੇ, ਉਹਨਾਂ ਨੂੰ ਆਟੋ ਰਿਕਸ਼ੇ ਵਾਲਾ ਭਰਾ ਉੱਥੇ ਉਡੀਕ ਰਿਹਾ ਹੈ, ਉਹ ਉੱਥੇ ਪਹੁੰਚ ਜਾਣ।
ਆਓ ਜੀ ਕਰਾਂ ਰਵੀ ਤੇ ਸ਼ੀਲੂ, ਰਵੀ ਤੇ ਸ਼ੀਲੂ, ਆਓ ਜੀ ਕਰਾਂ ਰਵੀ ਤੇ ਸ਼ੀਲੂ, ਉਹ ਆ ਜਾਣ ਵੀਰ ਸਾਡੇ। ਰਵੀ ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਹੈ, ਸ਼ੀਲੂ ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ ਹੈ। ਇੱਕ ਟੀਮ ਵੱਡੀ ਗੱਡੀ ਜਿਹੜੀ ਰਵੀ ਕੈਲਰਮ ਦੇ ਲਈ ਅੱਜ ਐਲਾਨ ਹੋ ਚੁੱਕੀ ਹੈ। ਹਰਮੀਤ ਬਾਈ ਆ ਮਾੜੀ ਜੀ ਬਾਈ ਫੋਟੋ ਤੇ ਖਿੱਚ ਲੈਣ ਦੋ ਯਾਰ। ਰਵੀ ਮੁਬਾਰਕਾਂ ਦੋ ਵਾਰੀ। ਇਹ ਯਾਰ ਇਨਸਾਨ ਵੀ ਬਹੁਤ ਚੰਗਾ, ਕਰੀ ਰਵੀ ਦੇ ਨਾਂ ਤੇ ਤਾੜੀਆਂ ਜ਼ੋਰਦਾਰ। ਬਲਰਾਜ ਬਾਈ ਇਹ ਵੀ ਬੰਦਾ ਖੜਨ ਵਾਲਾ ਹੈ ਤੇ ਬੱਬਲ ਹੁਣੀ ਵੀ ਖੜਨ ਵਾਲੇ ਐ। ਇਹ ਵੀ ਜਿੱਥੇ ਖੜ ਗਏ ਹਰਮੀਤ ਅੜ ਜਾਂਦੇ ਆ।
ਲੱਖੀ ਲਹਿਰੇ ਵਾਲੇ ਖੜਨ ਵਾਲੇ ਵੀ ਹੈ ਤੇ ਅੜਨ ਵਾਲੇ ਵੀ ਹੈ।
ਹਾਂ।
ਇਹ ਜੋ ਕਹਤਾ ਹੈ ਆਉਣ ਵਾਲੇ ਇਨਸਾਨ ਹੈ।
ਹੈਲੋ, ਉਧਰੋਂ ਸਾਡੇ ਵੀਰ ਪਾਸੀ ਹੋਣੀ, ਮਣੀ ਹੋਣੀ, 17, 18 ਤੇ 19 ਦਸੰਬਰ ਕ੍ਰਿਕਟ ਕੱਪ ਸੀਹਾਂ ਦੌਦ ਦਾ ਉਧਰੋਂ ਪ੍ਰਾਈਜ਼ ਦਿੱਤਾ ਜਾ ਰਿਹਾ ਫਸਟ ਟੀਮ ਬਾਹੂ ਅਕਬਰਪੁਰ। ਹਾਂਜੀ ਗੁਰੀ ਜੀ, ਸੈਕੰਡ ਟੀਮ ਇਨਾਮ ਲੈਣ ਦੇ ਲਈ ਆ ਜਾਵੇ ਕਲਿਆਣ ਸੁੱਖਾ।